ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਫਰੈਂਡ, ਮੈਂ ਸਵੀਟੀ ਤੁਹਾਡਾ Sidhu R K family channel ਦੇ ਵਿੱਚ welcome ਕਰਦੀ ਹਾਂ। ਤੇ ਇੱਥੇ ਲੱਗੇ ਸੀਗੀ ਮੈਂ ਸ਼ਾਨੂ ਨੂੰ ਰੈਡੀ ਕਰਨ, ਕਿਉਂਕਿ ਅੱਜ ਹੈਗਾ ਸੀਗਾ ਇਹਦਾ ਫਸਟ ਡੇ ਤੇ ਹੈ ਨਾ, ਬੜੀ ਕਲਾਸ 'ਚ ਹੋ ਗਿਆ ਮੇਰਾ ਪੁੱਤ, ਐਲ ਕੇ ਜੀ 'ਚ ਹੋ ਗਿਆ। ਤੇ ਹੁਣ ਇਹਦਾ ਫਸਟ ਡੇ ਸੀਗਾ, ਇਹਨੂੰ ਮੈਂ ਤਿਆਰ ਕਰ ਰਹੀ ਸੀ। ਇਹ ਰੋਈ ਜਾਂਦਾ ਸੀਗਾ, ਕਹਿੰਦਾ ਮੰਮਾ ਮੈਨੇ ਜਾਣਾ ਨਹੀਂ ਹੈਗਾ। ਪਰ ਆਪਣੇ ਜਿਹੜੇ ਨਿਊ ਬੁੱਕਸ ਦੇਖ ਕੇ ਹੈ ਨਾ ਐਕਸਾਈਟਡ ਹੋ ਗਿਆ ਸੀਗਾ ਇਹ ਵੀ, ਨੋਟਬੁੱਕਸ ਦੇਖ ਕੇ ਤੇ ਸਟੇਸ਼ਨਰੀ ਦੇਖ ਕੇ ਹੈ ਨਾ, ਫਿਰ ਸਾਰਾ ਰੋਣਾ ਧੋਣਾ ਭੁੱਲ ਗਿਆ ਵੀ ਹਾਂ ਮੈਨੂੰ ਨਿਊ ਨਿਊ ਚੀਜ਼ ਮਿਲੂਗੀ ਹੈ ਨਾ। ਆਪਾਂ ਨੂੰ ਵੀ ਇੰਝ ਹੁੰਦਾ ਸੀਗਾ ਜਦੋਂ ਕੋਈ ਵੀ ਨਿਊ ਚੀਜ਼ ਸਕੂਲ ਦੀ ਮਿਲਦੀ ਹੁੰਦੀ ਸੀਗੀ ਹੈ ਨਾ, ਨਿਊ ਬੁੱਕਸ ਲਾ ਲਓ, ਨਿਊ ਸ਼ੂਜ਼, ਨਿਊ ਡਰੈਸ ਹੈ ਨਾ, ਤਾਂ ਆਪਾਂ ਵੀ ਥੋੜ੍ਹਾ ਐਵੇਂ ਹੋ ਜਾਂਦੇ ਸੀਗੇ। ਤੇ ਹੁਣ ਇਹ ਵੀ ਐਵੇਂ ਹੋ ਗਿਆ, ਹੁਣ ਰੋਣਾ ਧੋਣਾ ਦੇਖੋ ਸਾਰਾ ਭੁੱਲ ਗਿਆ। ਇੰਨਾ ਰੋਇਆ ਸੀਗਾ ਪਹਿਲਾਂ ਇਹ, ਨਹਾਣੇ ਤੋਂ ਪਹਿਲਾਂ ਵੀ ਤੇ ਨਹਾਣੇ ਤੋਂ ਬਾਅਦ ਵੀ, ਤੇ ਹੁਣ ਖੁਸ਼ ਹੋ ਗਿਆ ਹੈ ਨਾ ਪੈਨਸਲ ਰੇਜ਼ਰਾਂ ਨੂੰ ਦੇਖ ਕੇ। ਤੇ ਇੱਥੇ ਹੁਣ ਲੱਗੇ ਸੀਗੇ ਅਸੀਂ ਇਹਦੀ ਕਾਪੀਆਂ ਬਾਈਂਡ ਕਰਨ। ਮੈਂ ਕਾਪੀਆਂ ਤੇ ਕਵਰ ਚੜਾਈ ਜਾਂਦੀ ਸੀਗੀ ਤੇ ਰਮਨੀਤ ਦੇ ਡੈਡੀ ਸਟੈਪਲਰ ਕਰੀ ਜਾਂਦੇ ਸੀਗੇ। ਤੇ ਇੱਥੇ ਦੇਖੋ ਇਹਨੇ ਫਟਾਫਟ ਆਪਣਾ ਬੈਗ ਤਿਆਰ ਕਰ ਲਿਆ, ਆਪ ਹੀ ਨੇ ਸਾਰੀ ਬੁੱਕਸ ਸਟੇਸ਼ਨਰੀ ਪਾ ਲਈ ਹੈ। ਤੇ ਇੱਥੇ ਕਰ ਰਹੇ ਸੀਗੇ ਇਹਨੂੰ ਫਟਾਫਟ ਰੈਡੀ, ਮੈਂ ਕਿਹਾ ਲੇਟ ਨਾ ਹੋ ਜੇ, ਟਾਈਮ ਪੂਰਾ ਪੂਰਾ ਜਿਹਾ ਹੀ ਸੀਗਾ। ਤੇ ਇੱਥੇ ਚਲੋ ਜੀ ਇਹਦਾ ਮੈਂ ਲੰਚ ਬਾਕਸ ਤਿਆਰ ਕਰਤਾ ਸੀਗਾ। ਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਿਊ ਆਏ ਤਾਂ ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਬਾਏ ਕਰੋ ਸੱਚੇ। ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਤੇ ਫਰੈਂਡ, ਸ਼ਾਨੂ ਨੂੰ ਹੁਣ ਮੈਂ ਭੇਜਤਾ, ਸਕੂਲ ਚਲਾ ਗਿਆ, ਫਸਟ ਡੇ ਸੀ ਉਹਦਾ, ਹੋ ਗਿਆ ਉਹ ਐਲ ਕੇ ਜੀ 'ਚ, ਠੀਕ ਹੈ। ਤੇ ਹੁਣ ਇੱਕ ਡੇਢ ਵਜੇ ਤੱਕ ਆਊਗਾ। ਚਲੋ, ਤੇ ਮੈਂ ਹੁਣ ਕਰਦੀ ਆਪਣੇ ਕੰਮ ਧੰਦੇ। ਆਹ ਚੱਕ ਧਰਜੀ ਸਾਰੀ ਅੱਜ ਰਮਨੀਤ ਦੇ ਡੈਡੀ ਨੇ ਕਰਤੀ ਹੈ ਮੇਰੀ। ਕਿਚਨ ਰਹਿ ਗਿਆ, ਝਾੜੂ ਪੋਚਾ ਰਹਿ ਗਿਆ, ਤੇ ਇਹ ਕਰਕੇ ਮੈਂ ਫਟਾਫਟ ਫਿਰ ਮੈਂ ਬੈਠਦੀ ਹਾਂ ਮਸ਼ੀਨ ਤੇ। ਅੱਜ ਮੈਂ ਮਸ਼ੀਨ ਤੇ ਬਹਿਣਾ ਹੀ ਬਹਿਣਾ। ਤੇ ਆਹ ਦੇਖੋ ਬਾਕੀ ਰਜਾਈਆਂ ਵਗੈਰਾ ਚੱਕ ਧਰਜੀ ਰਮਨੀਤ ਦੇ ਡੈਡੀ ਨੇ ਕਾਫੀ ਹੈਲਪ ਕਰਤੀ ਅੱਜ ਤਾਂ ਮੇਰੀ ਬਿਨਾਂ ਕਹੇ ਹੈ ਨਾ। ਜੇ ਮੈਂ ਉਹਨਾਂ ਨੂੰ ਕਹਿ ਕੇ ਕਰਵਾਉਂਦੀ ਹਾਂ ਫਿਰ ਤਾਂ ਉਹ ਕਰਦੇ ਨਹੀਂ ਹੈਗੇ, ਅਗਰ ਜੇ ਨਾ ਕਹਾ ਨਾ ਬਸ ਫਿਰ ਆਪੇ ਕਰ ਦਿੰਦੇ ਹੁੰਦੇ ਨੇ। ਤੇ ਹੁਣ ਮੈਂ ਰਸੋਈ ਦੀ ਕਰ ਦੇਵਾਂ ਫਟਾਫਟ, ਤੇ ਬਣੇ ਰਹਿਣਾ ਆਪਣੇ ਵਲੌਗ ਦੇ ਨਾਲ ਤੇ ਪਲੀਜ਼ ਫੁੱਲ ਵਾਚ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਗਾਹ ਕਾਫੀ ਪਿਆ ਹੋਇਆ ਦੇਖੋ ਹੈ ਨਾ, ਆਟਾ ਵੀ ਪਾਉਣ ਵਾਲਾ ਪਿਆ ਆ। ਮੈਂ ਕਰਦੀ ਹੁਣ ਮੈਂ ਕੰਮ ਹੀ ਕਰ ਰਹੀ ਹਾਂ। ਤੇ ਚੱਲੇ ਨੇ ਹੁਣ ਕੰਮ ਤੇ। ਕੰਮ ਤੇ ਜਾ ਰਹੇ ਹੋ ਨਾ ਤੁਸੀਂ? ਇਸ ਮਿੰਟ ਰਮਨੀਤ ਦੇ ਡੈਡੀ ਚੱਲੇ ਨੇ ਕੰਮ ਤੇ। ਤੇ ਫਰੈਂਡ, ਇੱਥੇ ਮੈਂ ਲੱਗੀ ਸੀਗੀ ਹੁਣ ਪੌੜੀਆਂ ਵਗੈਰਾ ਸਾਂਭਣ। ਮੈਂ ਕਿਹਾ ਪੌੜੀਆਂ ਤੋਂ ਆਪਾਂ ਸਟਾਰਟ ਕਰ ਲੈਂਦੇ ਹਾਂ। ਕਈ ਵਾਰੀ ਕੀ ਹੁੰਦਾ, ਮੈਂ ਪੌੜੀਆਂ ਛੱਡ ਦਿੰਦੀ ਹੁੰਦੀ ਹਾਂ ਵੀ ਨੀਚੇ ਨੀਚੇ ਦੋ ਕੁ ਪੌੜੀਆਂ ਤੇ ਝਾੜੂ ਲਗਾ ਦਿੰਦੀ ਹੁੰਦੀ ਹਾਂ। ਮੈਂ ਕਿਹਾ ਨਹੀਂ, ਅੱਜ ਮੈਂ ਯਾਨੀ ਕਿ ਉੱਪਰ ਤੋਂ ਪੌੜੀਆਂ ਆਪਾਂ ਸਟਾਰਟ ਕਰ ਲੈਂਦੇ ਹਾਂ ਨਾ, ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਿੰਦੇ ਹਾਂ। ਤੇ ਮੈਂ ਨਾ ਕੀ ਕਰਦੀ ਹੁੰਦੀ ਹਾਂ, ਅੱਗੇ ਕਈ ਵਾਰੀ ਫੋਨ ਲੈ ਕੇ ਬਹਿ ਜਾਂਦੀ ਹੁੰਦੀ ਹਾਂ, ਫੋਨ ਦੇਖਣ ਲੱਗ ਜਾਂਦੀ ਹੁੰਦੀ ਹਾਂ। ਮੇਰੀ ਭੈਣਾਂ ਦੇ ਜਿਹੜੇ ਵਲੋਗਸ ਵਗੈਰਾ ਹੁੰਦੇ ਨੇ ਨਾ, ਉਹ ਦੇਖਣ ਦੇ ਚੱਕਰ ਦੇ ਵਿੱਚ ਮੇਰੇ ਕੰਮ ਸਾਰੇ ਕਈ ਵਾਰੀ ਰੁਕ ਜਾਂਦੇ ਹੁੰਦੇ ਨੇ।
ਵੀ ਲੇਟ ਹੋ ਜਾਂਦੇ ਹੁੰਦੇ ਨੇ, ਰੁਕਦੇ ਤਾਂ ਨਹੀਂ ਹੁੰਦੇ ਵੀ ਲੇਟ ਹੋ ਜਾਂਦੇ ਨੇ। ਜਿਵੇਂ ਸਵੇਰ ਦੇ ਕੰਮ ਹੋ ਗਏ, ਉਹ ਦੁਪਹਿਰ ਤੱਕ ਹੁੰਦੇ ਨੇ, ਹੈ ਨਾ। ਕਈ ਵਾਰੀ ਮਸ਼ੀਨ ਦਾ ਕੰਮ ਵੀ ਰਹਿ ਜਾਂਦਾ ਹੁੰਦਾ, ਤੇ ਇਸ ਕਰਕੇ ਅੱਜ ਮੈंने ਸੋਚਿਆ ਵੀ ਨਹੀਂ, ਵੀ ਅੱਜ ਪਹਿਲਾਂ ਮੈਂ ਆਪਣਾ ਕੰਮ ਕਰਾਂਗੀ, ਵੀ ਬਾਅਦ 'ਚ ਫੋਨ ਵਗੈਰਾ ਬਾਅਦ 'ਚ ਦੇਖਾਂਗੀ, ਹੈ ਨਾ। ਇਹ ਮੈਨੂੰ ਥੋੜ੍ਹੇ ਜਿਹੇ ਕਿਵੇਂ ਕਈ ਵਾਰੀ ਜੇ ਮੈਂ ਐਵੇਂ ਸੋਚ ਟਾਈਮ ਦੇਖ ਕੇ ਕੰਮ ਕਰਦੀ ਹਾਂ ਨਾ ਵੀ ਨਹੀਂ ਇੰਨਾ ਟਾਈਮ ਹੋ ਗਿਆ ਵੀ ਮੈਂ ਕੰਮ ਕਰ ਲਵਾਂ ਨਾ ਫਟਾਫਟ, ਵੀ ਫੋਨ ਨਹੀਂ ਦੇਖਣਾ, ਉਸ ਦਿਨ ਯਾਨੀ ਕਿ ਮੇਰੇ ਸੱਚੀਓ ਵੀ ਛੇਤੀ ਕੰਮ ਵੀ ਹੋ ਜਾਂਦਾ। ਅਗਰ ਜੇ ਮੈਂ ਕਈ ਵਾਰੀ ਕਿਸੇ ਗੱਲ ਦੀ ਟੈਨਸ਼ਨ ਲੈ ਲਵਾਂ ਨਾ, ਅਤੇ ਟੈਨਸ਼ਨ 'ਚ ਕੀ ਹੁੰਦਾ, ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ, ਹੈ ਨਾ। ਫਿਰ ਉਹ ਸਿਰ ਦੁਖਣ ਲੱਗ ਜਾਂਦਾ ਜਾਂ ਫਿਰ ਵੀ ਉਂਝ ਹੀ ਸੁਸਤੀ ਜਿਹੀ ਪੈ ਜਾਂਦੀ ਹੁੰਦੀ ਹੈ। ਅਤੇ ਅੱਜ ਮੈंने ਸਵੇਰੇ ਸੋਚ ਕੇ ਉੱਠੀ ਸੀਗੀ ਵੀ ਅੱਜ ਮੈंने ਆਪਣਾ ਕੰਮ ਵੀ ਸਾਰੇ ਕਰਕੇ ਵੀ ਮੈंने ਮਸ਼ੀਨ 'ਤੇ ਬਹਿਣਾ ਬਹਿਣਾ, ਹੈ ਨਾ। ਅਤੇ ਚਲੋ ਜੀ, ਅੱਜ ਪਰ ਰਮਨੀਤ ਦੇ ਡੈਡੀ ਨੇ ਵੀ ਬਹੁਤ ਵਧੀਆ ਮੇਰੀ ਹੈਲਪ ਕਰਵਾਤੀ ਸੀਗੀ। ਉਹਨਾਂ ਨੇ ਸਾਰੀ ਚੱਕ ਧਰ ਕਰਤੀ ਸੀਗੀ ਕੰਮ 'ਤੇ ਜਾਣ ਤੋਂ ਪਹਿਲਾਂ ਪਹਿਲਾਂ, ਜਿਵੇਂ ਰਜਾਈਆਂ ਵਗੈਰਾ ਚੱਕਦੀਆਂ ਸੀਗੀਆਂ, ਹੈ ਨਾ, ਅਤੇ ਹੋਰ ਮੰਜੇ ਵਗੈਰਾ ਬਾਹਰੇ ਕੱਢਤੇ ਸੀਗੇ, ਹੈ ਨਾ ਜੀ। ਯਾਨੀ ਕਿ ਜਿਹੜਾ ਉਤਲਾ ਕੰਮ ਸੀਗਾ, ਵਿਚਾਰੇ ਨੇ ਰਮਨੀਤ ਦੇ ਡੈਡੀ ਨੇ ਮੇਰੀ ਹੈਲਪ ਇੰਨੀ ਕਰਤੀ ਸੀਗੀ, ਬਹੁਤ ਜ਼ਿਆਦਾ ਮਨ ਜਿਹਾ ਖੁਸ਼ ਹੋ
ਚਲੋ ਜੀ ਫਰੈਂਡ, ਹੁਣ ਆਪਾਂ ਅੰਦਰ ਬਾਹਰ ਦਾ ਝਾੜੂ ਕੱਢੇ ਆਏ ਆ ਤੇ ਹੁਣ ਮੈਂ ਆ ਗਈ ਕਿਚਨ 'ਚ। ਤੇ ਹੁਣ ਆਪਾਂ ਕਿਚਨ ਦਾ ਕਰ ਦੇਣਾ। ਸਾਰਿਆਂ ਨਾਲੋਂ ਪਹਿਲਾਂ ਮੈਂ ਸਾਰੇ ਜੂਠੇ ਭਾਂਡੇ ਇਕੱਠੇ ਕਰ ਦਿੰਦੀ ਆ। ਐਂਜੀ ਰੋਜ਼ ਹੀ ਮੇਰੇ ਐਂਜੀ ਖਲਾਰਾ ਪੈਂਦਾ ਕਿਚਨ ਦੇ ਵਿੱਚ ਸਵੇਰ ਦੇ ਟਾਈਮ, ਜਦੋਂ ਬੱਚੇ ਨੇ ਸਕੂਲ ਜਾਣਾ ਹੁੰਦਾ ਨਾ, ਉਦੋਂ ਮੇਰੇ ਬਹੁਤ ਜ਼ਿਆਦਾ ਖਲਾਰਾ ਪੈਂਦਾ। ਤੇ ਇਹ ਮਤਲਬ ਕਿ ਇਹ ਗਊਆਂ ਨੂੰ ਪਾਉਣ ਵਾਲਾ, ਠੀਕ ਹੈ ਜੀ, ਇਹ ਸਾਰਾ ਕੁਝ ਚੱਕ ਦਿੰਦੀ ਹਾਂ ਹੁਣ।
ਤੇ ਫਰੈਂਡ, ਇੱਥੇ ਹੁਣ ਫਿਰ ਮੈਂ ਲੱਗ ਗਈ ਸੀਗੀ ਕਿਚਨ ਆਪਣਾ ਸਾਫ਼ ਕਰਨ। ਇੱਥੇ ਭਾਂਡੇ ਤਾਂ ਯਾਨੀ ਕਿ ਜੂਠੇ ਇੰਨੇ ਹੈ ਨਹੀਂ ਸੀਗੇ, ਉਂਝ ਹੀ ਮੇਰੇ ਤੋਂ ਖਲਾਰਾ ਬਹੁਤ ਜ਼ਿਆਦਾ ਪੈ ਜਾਂਦਾ ਹੁੰਦਾ, ਕਿਉਂਕਿ ਕਾਹਲੀ ਕਾਹਲੀ 'ਚ ਸਵੇਰੇ ਸਵੇਰੇ ਬੱਚਿਆਂ ਵਾਸਤੇ ਨਾਸ਼ਤਾ ਵਗੈਰਾ, ਪਰੌਂਠੇ ਵਗੈਰਾ ਤਿਆਰ ਕੀਤੇ ਸੀ ਅੱਜ, ਤਾਂ ਕਰਕੇ ਪੈ ਜਾਂਦਾ। ਅਤੇ ਕੁਛ ਆਪਣੀ ਕਿਚਨ ਦੀ ਸੈਲਫ ਦੇਖੋ ਛੋਟੀ ਹੈ ਨਾ, ਇਸ ਕਰਕੇ ਵੀ ਪੈ ਜਾਂਦਾ। ਪਰ ਅੱਜ ਨਾ ਮੈਂ ਨਾ ਪੂਰਾ ਸਵੇਰੇ ਮਨ 'ਚ ਸੋਚ ਕੇ ਉੱਠੀ ਸੀਗੀ ਵੀ ਨਹੀਂ, ਅੱਜ ਮੈंने ਵੀ ਆਪਣੇ ਮਨ 'ਤੇ ਹੈ ਨਾ ਕਾਬੂ ਰੱਖਣਾ, ਵੀ ਮਨ ਮਾਰ ਕੇ ਮੈंने ਕੰਮ ਕਰਨਾ ਹੀ ਕਰਨਾ। ਕੀ ਹੁੰਦਾ ਸੀਗਾ, ਮੇਰਾ ਬਿਲਕੁਲ ਵੀ ਯਾਨੀ ਕਿ ਮਸ਼ੀਨ ਕਨੀ ਝਾਕਣ ਨੂੰ ਜੀਅ ਨਹੀਂ ਕਰਦਾ ਸੀਗਾ, ਹੈ ਨਾ। ਅਤੇ ਅੱਜ ਮੈਂ ਪੂਰਾ ਸਵੇਰੇ ਸੋਚਿਆ ਸੀਗਾ ਵੀ ਮੈंने ਆਪਣੇ ਜਿਹੜੇ ਮਨ ਨੂੰ ਬਿਲਕੁਲ ਵੀ ਆਪਣੇ ਆਪ 'ਤੇ ਹੈਵੀ ਨਹੀਂ ਹੋਣ ਦੇਣਾ ਹੈਗਾ, ਵੀ ਕਈ ਵਾਰੀ ਮਨ ਨਹੀਂ ਕਰਦਾ ਹੈਗਾ, ਹੈ ਨਾ, ਵੀ ਮਨ ਮਾਰ ਕੇ ਆਪਣਾ ਕੰਮ ਕਰਨਾ ਹੀ ਕਰਨਾ, ਕਿਉਂਕਿ ਦੇਖੋ ਉਹ 'ਚ ਮੇਰਾ ਹੀ ਫਾਇਦਾ ਹੈ ਨਾ। ਅਗਰ ਜੇ ਆਪਾਂ ਕੰਮ ਕਰਾਂਗੇ, ਹੈ ਨਾ, ਤਾਂ ਹੀ ਦੋ ਪੈਸੇ ਆਉਣਗੇ, ਤਾਂ ਹੀ ਆਪਣੇ ਯਾਨੀ ਕਿ ਘਰ ਦੇ ਜਿਹੜੇ ਛੋਟੇ ਮੋਟੇ ਖਰਚ ਨੇ ਪੂਰੇ ਹੋ ਸਕਦੇ ਨੇ, ਕਿਉਂਕਿ ਆਪਾਂ ਕੋਈ ਜ਼ਿਆਦਾ ਉਹ 'ਚ ਤਾਂ ਹੈ ਨਹੀਂ ਕਿ ਨਾ ਹੀ ਕੋਈ ਆਪਣੇ ਕੋਈ ਸਰਕਾਰੀ ਜੋਬ ਹੈ ਅਤੇ ਨਾ ਹੀ ਉਂਝ ਵੀ ਜੋਬ ਨਹੀਂ ਹੈਗੀ। ਦੇਖੋ ਆਪਣੇ ਯਾਨੀ ਕਿ ਦਿਹਾੜੀਦਾਰ ਵੀ ਕਹਿ ਸਕਦੇ ਆ ਤੁਸੀਂ, ਅਤੇ ਪਰ ਉਂਝ ਤਾਂ ਚਲੋ ਰਮਨੀਤ ਦੇ ਡੈਡੀ ਦਾ ਕੰਮਕਾਰ ਵਧੀਆ ਅਗਰ ਜੇ ਚੱਲਣ 'ਤੇ ਹੋਵੇ, ਹੈ ਨਾ, ਤਾਂ ਕਰਕੇ। ਅਤੇ ਫਿਰ ਮੈਂ ਸੋਚਿਆ ਸੀਗਾ ਵੀ ਨਹੀਂ, ਵੀ ਮੈंने ਆਪਣੇ ਆਪ ਵੀ ਆਪਣੇ ਜਿਹੜਾ ਮੇਰਾ ਪਾਪੀ ਮਨ ਹੈ ਜਿਹੜਾ ਕੰਮ ਕਰਨ ਨੂੰ ਨਹੀਂ ਕਰਦਾ ਹੈਗਾ, ਹੈ ਨਾ, ਵੀ ਉਹਨੂੰ ਹੈਵੀ ਨਹੀਂ ਹੋਣ ਦੇਣਾ ਹੈਗਾ, ਵੀ ਅੱਜ ਮੈंने ਕੰਮ ਕਰਨਾ ਹੀ ਕਰਨਾ ਮਸ਼ੀਨ ਦਾ, ਹੈ ਨਾ। ਬਾਕੀ ਘਰ ਦੇ ਕੰਮ ਤਾਂ ਦੇਖੋ ਦੇਰੀ ਸਵੇਰੀ ਨਾਲ ਮੈਂ ਕਰ ਹੀ ਲੈਂਦੀ ਹੁੰਦੀ ਹਾਂ, ਪਰ ਅੱਜ ਮੈंने ਯਾਨੀ ਕਿ ਛੇਤੀ ਕਰ ਲਏ ਸੀਗੇ, ਕਿਉਂਕਿ ਅੱਜ ਮੈंने ਫੋਨ ਵਗੈਰਾ ਨਹੀਂ ਦੇਖਿਆ ਸੀਗਾ। ਕਈ ਵਾਰੀ ਕੀ ਹੁੰਦਾ, ਜਦੋਂ ਮੈਂ ਫੋਨ ਦੇਖਣ ਲੱਗ ਜਾਂਦਾ, ਮੈਨੂੰ ਟਾਈਮ ਦਾ ਪਤਾ ਨਹੀਂ ਲੱਗਦਾ ਸੀਗਾ।
ਤੇ ਲਓ ਜੀ ਫਰੈਂਡ, ਭਾਂਡੇ ਆਪਣੇ ਮਾਂਜ ਗਏ ਨੇ, ਕਿਚਨ ਵੀ ਵੈਸੇ ਆਪਣੀ ਹੋ ਹੀ ਗਈ ਹੈ। ਤੇ ਹੁਣ ਮੈਂ ਰੱਖਦੀ ਹਾਂ ਦੁੱਧ ਉਬਾਲਣਾ, ਦੁੱਧ ਉਬਾਲਣਾ ਰੱਖ ਦਿੰਦੇ ਆਪਾਂ। ਤੇ ਮੈਂ ਘੱਟ ਗੈਸ ਕਰਕੇ ਰੱਖਾਂਗੀ ਦੁੱਧ। ਤੁੱਕਸ ਨਾ ਮਾਂਜਿਆ ਨਹੀਂ ਹੋਇਆ ਸੀਗਾ, ਇਸ ਕਰਕੇ ਮੈਂ ਛੋਟੇ ਭਾਂਡੇ ਵਿੱਚ ਹੀ ਪਵਾ ਲਿਆ ਸੀਗਾ। ਤੇ ਚਲੋ ਜੀ, ਆਪਣਾ ਹੁਣ ਦੁੱਧ ਉਬਲ ਜੂਗਾ। ਤੇ ਆਪਾਂ ਦੁੱਧ ਲੈਂਦੇ ਆ ਡੈਰੀ ਤੋਂ, ਹਨਾ, ਡੈਰੀ ਤੋਂ ਲੈਂਦੇ ਹਾਂ ਆਪਾਂ, ਭਾਈ ਆਪ ਹੀ ਆ ਕੇ ਪਾ ਜਾਂਦਾ ਹੁੰਦਾ ਵੀਰਾ। ਤੇ ਇਹਨੂੰ ਮੈਂ ਘੱਟ ਗੈਸ ਕਰਕੇ ਰੱਖ ਦਿੰਦੀ ਹਾਂ। ਠੀਕ ਹੈ ਜੀ, ਹੁਣ ਮੈਂ ਲਾਉਣੀ ਆ ਪੋਚਾ ਲਾਉਣੀ ਆ, ਆਟਾ ਪਾਉਣ ਵਾਲਾ ਪਿਆ ਢੋਲੀ 'ਚ, ਆਟਾ ਪਾਉਣੀ ਆ। ਇਹ ਵੀ ਮੈਂ ਧੋ ਕੇ ਰੱਖ ਹੀ ਦਿੰਦੀ ਹਾਂ ਨਾਲ ਦੀ ਨਾਲ।
ਤੇ ਲਓ ਜੀ, ਕਿਚਨ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਆਟਾ ਵੀ ਮੈਂ ਪਾਈ ਦੇਵਾਂ। ਉਂਝ ਤਾਂ ਢੋਲੀ ਯਾਨੀ ਕਿ ਸਾਫ਼ ਹੀ ਸੀਗੀ, ਪਰ ਫਿਰ ਵੀ ਮੈਂ ਕੱਪੜਾ ਮਾਰਤਾ ਸੀਗਾ। ਧੋਣੀ ਤਾਂ ਮੈਂ ਕਿਹਾ ਮੈਂ ਰਹਿਣ ਦਿੰਦੀ ਹਾਂ, ਅਗਲੀ ਵਾਰੀ ਜਦੋਂ ਆਪਾਂ ਆਟਾ ਪਾਵਾਂਗੇ ਅਗਲੀ ਵਾਰੀ ਆਪਾਂ ਧੋ ਲਵਾਂਗੇ। ਫਿਲਹਾਲ ਮੈंने ਇੰਝ ਹੀ ਸਾਫ਼ ਕਰ ਲਈ ਸੀਗੀ, ਕਿਉਂਕਿ ਨਾ ਟਾਈਮ ਜ਼ਿਆਦਾ ਹੁੰਦਾ ਜਾ ਰਿਹਾ ਸੀਗਾ, ਤਾਂ ਕਰਕੇ ਮੈਂ ਕਿਹਾ ਅਗਰ ਜੇ ਮੈਂ ਹੁਣ ਢੋਲੀ ਧੋਣ ਬੈਠਾਂਗੀ ਤਾਂ ਫਿਰ ਕਿਤੇ ਜਾ ਕੇ ਸੁੱਕੂਗੀ ਤੇ ਫਿਰ ਕਿਤੇ ਜਾ ਕੇ ਹੈ ਨਾ ਆਟਾ ਪਊਗਾ। ਮੈਂ ਕਿਹਾ ਛੱਡ ਪਰਾਂ, ਵੀ ਇੰਝ ਹੀ ਸਾਫ਼ ਕਰਕੇ ਮੈਂ ਪਾ ਦਿੰਦੀ ਹਾਂ, ਨਹੀਂ ਤਾਂ ਫਿਰ ਮੇਰੇ ਕੰਮ 'ਤੇ ਕੰਮ ਫਿਰ ਵਧੀਆ ਜਾਣਗੇ, ਹੈ ਨਾ। ਕਿਉਂਕਿ ਫਿਰ ਮੈਨੂੰ ਐਂ ਸੀਗਾ ਵੀ ਮੈਂ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਬਹੁਤਾ ਚਲੋ ਮਸ਼ੀਨ 'ਤੇ ਕਰ ਲਵਾਂ ਕੰਮ ਜਿਹੜਾ ਹੋ ਸਕਦਾ ਹੈ ਨਾ। ਅਤੇ ਇੱਥੇ ਹੁਣ ਚਲੋ ਜੀ ਆਪਣੀ ਕਿਚਨ ਸਾਫ਼ ਹੋ ਗਈ ਸੀਗੀ, ਦੁੱਧ ਮੈਂ ਘੱਟ ਗੈਸ ਕਰਕੇ ਰੱਖਤਾ ਸੀਗਾ। ਫਿਰ ਮੈਂ ਨਾਲ ਦੀ ਨਾਲ ਆਪਣਾ ਇੱਥੇ ਪੋਚਾ ਵੀ ਲਗਾਉਣਾ ਸ਼ੁਰੂ ਕਰਤਾ ਸੀਗਾ। ਮੈਂ ਕਿਹਾ ਦੁੱਧ ਉਬਲਦੇ ਉਬਲਦੇ ਆਪਣਾ ਪੋਚਾ ਲੱਗ ਜੂਗਾ।
ਔਰ ਕਾਫੀ ਦਿਨਾਂ ਬਾਅਦ ਆਈ ਹਾਂ ਉਹ, ਤੇ ਕਾਫੀ ਦਿਨ ਦਾ ਮਤਲਬ ਵੀ ਕੰਮ ਹੀ ਨਹੀਂ ਕਰਿਆ ਹੈ ਨਾ, ਤਾਂ ਕਰਕੇ ਕਹਿੰਦੀ ਹਾਂ ਮੈਂ। ਤੇ ਮੈਂ ਇਹ ਦੋ ਸਲਵਾਰਾਂ ਕਟਿੰਗ ਕਰ ਲਈਆਂ ਨੇ, ਇੱਕ ਹੋਰ ਕਿੱਥੇ ਗਈ? ਆਹ ਦੋ ਸਲਵਾਰਾਂ ਆਪਾਂ ਨੇ ਕਟਿੰਗ ਕਰ ਲਈਆਂ ਨੇ। ਤੇ ਮੈਂ ਹੁਣ ਦਿੰਦੀ ਹਾਂ ਦੀਦੀ ਨੂੰ ਫੋਨ ਕਰਦੀ ਹਾਂ, ਮੇਰੇ ਫੋਨ 'ਚ ਬੈਲੈਂਸ ਵੀ ਨਹੀਂ ਹੈ, ਤੇ WhatsApp ਕਾਲ ਦੇਖਦੀ ਹਾਂ ਵੀ ਚੱਕਦੇ ਨੇ ਕਿ ਨਹੀਂ, ਹੈ ਨਾ। ਤੇ ਚਲੋ ਜੀ, ਤੇ ਫਰੈਂਡ ਚਲੋ ਜੀ, ਹੁਣ ਮੈਂ ਇਹ ਕਰਕੇ ਦੀਦੀ ਨੂੰ ਫੋਨ ਕਰਕੇ ਸਲਵਾਰਾਂ ਪਹੁੰਚਾ ਕੇ ਉੱਧਰ ਭਾਂਡੇ ਭੁੰਡੇ ਮੈਂ ਬਾਅਦ 'ਚ ਲਗਾਵਾਂਗੀ, ਬਾਕੀ ਆਪਣੇ ਸਾਰਾ ਸਾਫ ਸਫਾਈਆ ਹੋ ਗਿਆ ਹਨਾ। ਤੇ ਹੁਣ ਮੈਂ ਮਸ਼ੀਨ 'ਤੇ ਬਹਿੰਦੀ ਹਾਂ। ਅੱਜ ਮੈंने ਖਾਏ ਹੋਏ ਨੇ ਆਲੂਆਂ ਦੇ ਪਰੌਂਠੇ, ਆਲੂ ਵਾਲੇ ਪਰੌਂਠੇ, ਤੇ ਮੈਨੂੰ ਐ ਵੀ ਨੇਸਤੀ ਨਾ ਚੜ੍ਹ ਜੇ, ਪਰ ਮੈਂ ਡੇਢ ਕੁ ਪਰੌਂਠਾ ਖਾਧਾ ਸੀਗਾ, ਖਾਧਾ ਹੀ ਨਹੀਂ ਗਿਆ ਹੈਗਾ। ਤੇ ਚਲੋ ਕੋਈ ਨਾ, ਆਪਾਂ ਥੋੜ੍ਹੀ ਕੁ ਦੇਰ ਨੂੰ ਚਾਹ ਜੀ ਘੁੱਟ ਕੁ ਜੀ ਬਣਾ ਲਵਾਂਗੇ ਕੰਡੇ 'ਤੇ ਹੋ ਕੇ, ਫਿਰ ਆਪਾਂ ਬੈਠਾਂਗੇ ਮਸ਼ੀਨ 'ਤੇ। ਆਹ ਦੇਖੋ ਇੱਧਰ ਵੀ ਆਪਣਾ ਕੰਮ ਕੁੰਮ ਹੋਇਆ ਪਿਆ। ਮੈਂ ਦੀਦੀ ਨੂੰ ਫੋਨ ਕਰਾਂ ਕਿਤੇ ਆਪਣੀ ਸਲਵਾਰਾਂ ਨਾ ਟਾਈਮ 'ਤੇ ਬਣੇ, ਹੈ ਨਾ। ਹਾਂ, ਜੇ ਸਲਵਾਰਾਂ ਟਾਈਮ 'ਤੇ ਨਹੀਂ ਬਣੀਆਂ ਹੈਗੀਆਂ ਫਿਰ ਔਖਾ ਹੋ ਜਾਊਗਾ, ਕੱਲ੍ਹ ਤੱਕ ਦੇਣੇ ਨੇ ਆਪਾਂ ਨੇ ਤਿੰਨ ਸੂਟ। ਤੇ ਅੱਜ ਮੇਰਾ ਟਾਰਗੇਟ ਹੈਗਾ ਵੀ ਮੈਂ ਦੇਖਦੀ ਵੀ ਅੱਜ ਮੈਂ ਤਿੰਨ ਸ਼ਰਟਾਂ ਕੱਢ ਦੇਵਾਂ, ਦੋ ਲਾਈਨਿੰਗ ਵਾਲੀਆਂ ਲਾਈਨਿੰਗ ਵਾਲੀ ਹੈ ਤੇ ਇੱਕ ਸਿੰਪਲ ਹੈ, ਹੈ ਨਾ। ਸਿੰਪਲ ਤਾਂ ਮੈਂ ਹੁਣ ਕੱਢ ਦਾਂਗੀ, ਸਿੰਪਲ ਦੀ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਤੇ ਚਲੋ ਜੀ, ਫਿਰ ਮੈਂ ਤੁਹਾਨੂੰ ਮਿਲਦੀ ਆ, ਹੈ ਨਾ।
ਤੇ ਲਓ ਜੀ ਫਰੈਂਡ, ਹੁਣ ਮੈਂ ਕਰਨ ਲੱਗੀ ਸੀਗੀ ਆਪਣੀ ਮਸ਼ੀਨ ਸਾਫ਼। ਮੈਂ ਕਿਹਾ ਪਹਿਲਾਂ ਮੈਂ ਮਸ਼ੀਨ ਤੇ ਬਹਿੰਦੀ ਹਾਂ, ਫਿਰ ਆਪਣਾ ਨਹਾਵਾਂ ਧੋਵਾਂਗੀ, ਹੈ ਨਾ। ਪਰ ਨਹੀਂ, ਹੈ ਨਾ, ਜਿਹੜਾ ਕੰਮ ਨੇ ਜਦੋਂ ਹੋਣਾ ਹੁੰਦਾ ਉਦੋਂ ਹੀ ਹੁੰਦਾ ਹੁੰਦਾ। ਅੱਜ ਦੇਖੋ ਮੈਨੇ ਸਾਜਰੇ ਟਾਈਮ ਨਾਲ ਚਲੋ ਆਪਣੇ ਕੰਮ ਧੰਦੇ ਕਰ ਲਏ ਸੀਗੇ, ਮਸ਼ੀਨ ਵੀ ਮੈਨੇ ਸਾਫ਼ ਕਰ ਲਈ ਸੀਗੀ, ਪਰ ਜਦੋਂ ਮੈਂ ਮਸ਼ੀਨ 'ਚ ਪਾਉਣ ਲੱਗੀ, ਮਤਲਬ ਕਿ ਤਾਰ ਵਗੈਰਾ ਦੇਖਿਆ ਤਾਂ ਹੈ ਨਾ, ਕਹਿੰਦੇ ਲਾਈਟ ਹੈ ਨਹੀਂ ਸੀਗੀ। ਫਿਰ ਮੈਨੂੰ ਹੁਣ ਰਮਨੀਤ ਦੀ ਗੱਲ ਬਹੁਤ ਜ਼ਿਆਦਾ ਚੇਤੇ ਆਈ, ਰਮਨੀਤ ਦੇ ਡੈਡੀ ਦੀ ਗੱਲ, ਹੈ ਨਾ। ਰਮਨੀਤ ਦੇ ਡੈਡੀ ਮੈਨੂੰ ਕਈ ਦਿਨਾਂ ਤੋਂ ਕਹਿ ਰਹੇ ਸੀ, ਕਹਿੰਦੇ ਵੀ ਹੈ ਨਾ ਆਪਣਾ ਕੰਮ ਵੀ ਟਾਈਮ 'ਤੇ ਕਰ ਲੈ, ਵੀ ਕੱਲ੍ਹ ਦਾ ਪਤਾ ਨਹੀਂ ਹੁੰਦਾ ਹੈਗਾ, ਕਈ ਵਾਰੀ ਕੁਛ ਅੜਿਕ ਅੜਚਣ ਆ ਜਾਂਦੀ ਹੁੰਦੀ ਹੈ ਜਾਂ ਫਿਰ ਕਈ ਵਾਰੀ ਹੋਰ ਐਮਰਜੈਂਸੀ ਕੱਪੜੇ ਆ ਜਾਂਦੇ ਹੁੰਦੇ ਨੇ, ਵੀ ਤੂੰ ਹੁਣ ਕਰ ਲੈ। ਉਹੀ ਗੱਲ ਹੋ ਗਈ, ਹੈ ਨਾ, ਵੀ ਹੁਣ ਮੈਂ ਮਸ਼ੀਨ 'ਤੇ ਬੈਠਣ ਲੱਗੀ, ਲਾਈਟ ਚਲੀ ਗਈ ਅਤੇ ਸੂਟ ਵੀ ਮੈਨੇ ਦੇਣੇ ਸੀਗੇ ਕੱਲ੍ਹ ਤੱਕ, ਹੈ ਨਾ, ਤਿੰਨ ਸੂਟ ਦੇਣੇ ਸੀਗੇ। ਅਤੇ ਫਿਰ ਮੈਨੇ ਵੈਸੇ ਫਿਰ ਕੀ ਕੀਤਾ, ਮੈਂ ਕਿਹਾ ਹੁਣ ਨਹਾ ਵੀ ਨਹੀਂ ਸਕਦੀ ਹੈਗੀ ਕਿਉਂਕਿ ਲਾਈਟ ਨਹੀਂ ਹੈਗੀ, ਮੈਨੇ ਪਾਣੀ ਗਰਮ ਕਰਨਾ ਸੀਗਾ। ਮੈਂ ਕਿਹਾ ਚਲੋ ਦੇਖਦੀ ਹਾਂ ਵੀ ਲਾਈਟ ਕਿੰਨੀ ਕੁ ਦੇਰ ਤੱਕ ਆਉਂਦੀ ਹੈ। ਅਤੇ ਇੱਕ ਇਹਦੇ 'ਚ ਯਾਨੀ ਕਿ ਚਲੋ ਉਂਝ ਤਾਂ ਆਪਣੀ ਮਸ਼ੀਨ ਹੈਗੀ ਸੀਗੀ ਪੈਰਾਂ ਵਾਲੀ ਇਹ, ਹੈ ਨਾ, ਪੈਰਾਂ ਵਾਲੀ ਸੀਗੀ, ਪਰ ਜਿਹੜੀ ਇਹਦੀ ਡੋਰੀ ਜਿਹੀ ਸੀਗੀ ਨਾ ਮੈਨੇ ਕੱਢ ਰੱਖੀ ਸੀਗੀ ਕਿਉਂਕਿ ਲੋੜ ਹੀ ਨਹੀਂ ਪੈਂਦੀ ਸੀਗੀ, ਲਾਈਟ ਵਗੈਰਾ ਨਹੀਂ ਜਾਂਦੀ ਸੀਗੀ। ਪਰ ਮੈਂ ਲੱਭ ਕੇ ਚਲੋ ਇੱਕ ਡੋਰੀ ਜਿਹੀ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਛੋਟੀ ਰਹਿ ਗਈ। ਅਤੇ ਇੱਕ ਹੋਰ ਮੈਂ ਡੋਰੀ ਫਿਰ ਜਿਹੜੀ ਆਪਣੀ ਆਹ ਕੀ ਕਹਿੰਦੇ ਨੇ ਪਾਈਪਿੰਗ ਜਿਹਦੇ 'ਚ ਆਪਾਂ ਲਗਾਉਂਦੇ ਹਾਂ, ਉਹਦੀ ਬਣਾ ਕੇ ਯਾਨੀ ਕਿ ਅੱਧਾ ਪੌਣਾ ਘੰਟਾ ਵਾਂਗੂ ਮੈਨੂੰ ਯਾਨੀ ਕਿ ਮਸ਼ੀਨ 'ਚ ਇੱਥੇ ਇਹੀ ਚੀਜ਼ ਸੈਟਿੰਗ ਕਰਨ 'ਚ ਹੀ ਲੱਗ ਗਿਆ ਸੀਗਾ, ਘੰਟੇ ਵਾਂਗੂ ਹੀ ਲਾ ਲਓ, ਹੈ ਨਾ। ਜਦੋਂ ਇਹ ਠੀਕ ਕ ਕਰਨ ਲੱਗੀ ਸੀਗੀ ਤਾਂ ਫਿਰ ਲਾਈਟ ਆ ਗਈ, ਹੈ ਨਾ। ਜਦੋਂ ਮੈਨੇ ਪੂਰੀ ਡੋਰੀ ਪਾ ਲਈ, ਲਾਈਟ ਆ ਗਈ। ਮੈਂ ਕਿਹਾ ਉਹ ਮੈਂ ਕਿਹਾ ਇਹ ਵੀ ਹੁਣ ਹੋਣਾ ਸੀਗਾ ਵੀ ਮੇਰਾ ਇੰਨਾ ਟਾਈਮ ਇੰਨਾ ਖਰਾਬ ਗਿਆ। ਅਤੇ ਫਿਰ ਲਾਈਟ ਲਾਉਣ ਲੱਗੀ ਤਾਂ ਫਿਰ ਪਲੱਗ ਜਿਹਾ ਖਰਾਬ ਹੋ ਗਿਆ। ਫਿਰ ਮੈਨੇ ਮਸ਼ੀਨ ਇੱਧਰਲੇ ਰੂਮ 'ਚ ਲੈ ਆਈ ਸੀਗੀ ਅਤੇ ਹੁਣ ਦੇਖੋ ਸ਼ਾਨੂ ਵੀ ਆ ਗਿਆ ਸੀਗਾ, ਮੇਰੀ ਅੱਧੀ ਇੱਥੇ ਸ਼ਰਟ ਸਟਿਚ ਹੋ ਗਈ ਸੀਗੀ। ਫਿਰ ਮੈਂ ਇੱਧਰਲੇ ਰੂਮ 'ਚ ਹੀ ਲਿਆਈ ਸੀਗੀ ਆਪਣੀ ਮਸ਼ੀਨ ਕਿਉਂਕਿ ਉੱਧਰ ਫਿਰ ਪਲੱਗ ਦੀ ਵੀ ਦਿੱਕਤ ਆ ਰਹੀ ਸੀਗੀ ਤਾਂ ਕਰਕੇ। ਅਤੇ ਇੱਥੇ ਹੁਣ ਮੰਮੀ ਵੀ ਆਏ ਸੀਗੇ, ਮੰਮੀ ਨੂੰ ਨਾ ਸ਼ਾ ਸ਼ਾਨ ਨੂੰ ਨਾ ਮੰਮੀ ਉਹ ਲੈਣ ਗਏ ਸੀਗੇ। ਮੈਂ ਕਿਹਾ ਤਾਂ ਮੰਨੂ ਨਹੀਂ ਸੀਗਾ, ਮੈਂ ਕਿਹਾ ਮੰਨੂ ਚੱਲ ਤੂੰ ਲੈ ਆਈ ਜਾ ਕੇ, ਹੈ ਨਾ। ਮੈਨੂੰ ਐ ਸੀਗਾ ਵੀ ਮੇਰੀ ਚੱਲ ਸ਼ਰਟ ਬਣ ਜੂਗੀ, ਪਰ ਮੰਮੀ ਚਲੇ ਗਏ। ਮੰਮੀ ਕਹਿੰਦੀ ਮੈਂ ਹੌਲੀ ਹੌਲੀ ਵਗ ਜਾਂਦੀ ਹਾਂ, ਮੈਨੂੰ ਪਤਾ ਨਹੀਂ ਸੀਗਾ। ਅਤੇ ਇੱਧਰੋਂ ਰਮਣੀਤ ਦੇ ਡੈਡੀ ਵੀ ਫਿਰ ਟਾਈਮ 'ਤੇ ਆ ਗਏ ਸੀਗੇ। ਪਹਿਲਾਂ ਇਹਨਾਂ ਨੇ ਫੋਨ ਕਰਕੇ ਕਹਿ ਤਾ ਵੀ ਮੈਂ ਆ ਨਹੀਂ ਸਕਦਾ ਹੈਗਾ, ਫਿਰ ਮੈਂ ਮੰਮੀ ਚਲੇ ਗਏ। ਅਤੇ ਚਲੋ ਜੀ ਫਰੈਂਡ, ਇੱਥੇ ਫਿਰ ਹੁਣ ਰੋਟੀ ਪਾਣੀ ਉਹਨਾਂ ਨੂੰ ਦੇ ਕੇ ਇੱਥੇ ਆਪਣੀ ਸ਼ਰਟ ਆਪਣੀ ਹੋ ਗਈ ਸੀਗੀ, ਅੱਧੀ ਸਟਿਚ ਹੋ ਗਈ ਸੀਗੀ। ਅਤੇ ਇਸ ਤੋਂ ਬਾਅਦ ਹੁਣ ਮੈਂ ਦੁਬਾਰੇ ਫੇਰ ਬਹਿ ਗਈ ਸੀਗੀ ਰੋਟੀ ਪਾਣੀ ਕਰਕੇ। ਅਤੇ ਵੈਸੇ ਇੱਥੇ ਆਪਣੀ ਸ਼ਰਟ ਪੂਰੀ ਹੋ ਗਈ ਹੈ, ਪਰ ਮੇਰਾ ਸਿਰ ਨਾ ਹੁਣ ਇੰਨਾ ਦੁਖਣ ਲੱਗ ਗਿਆ ਸੀਗਾ ਕਿਉਂਕਿ ਮੈਂ ਮਸ਼ੀਨ ਦੇ ਨਾਲ ਦੇ ਨਾਲ ਥੋੜ੍ਹੀ ਜਿਹੀ ਇੱਕ ਫਿਲਮ ਵੀ ਦੇਖੀ ਸੀਗੀ। ਅਗਰ ਜਦੋਂ ਮੈਂ ਯਾਨੀ ਕਿ ਮਸ਼ੀਨ ਦੇ ਕੰਮ ਦੇ ਨਾਲ ਦੇ ਨਾਲ ਜਾਂ ਫੋਨ ਦੇਖਾਂ ਜਾਂ ਮੈਂ ਟੀ ਵੀ ਦੇਖਾਂ, ਹੈ ਨਾ, ਮੇਰਾ ਸਿਰ ਦੁਖਣ ਲੱਗ ਜਾਂਦਾ ਅਤੇ ਬਹੁਤ ਜ਼ਿਆਦਾ ਫਿਰ ਮੇਰਾ ਸਿਰ ਦਰਦ ਹੋ ਰਿਹਾ ਸੀਗਾ। ਫਿਰ ਮੈਨੇ ਉਹੀ ਲੀਰ ਬੰਨ੍ਹ ਲਈ। ਮੈਂ ਕਿਹਾ ਚਲੋ ਹੁਣ ਪਹਿਲਾਂ ਮੈਂ ਮਸ਼ੀਨ 'ਤੇ ਕੰਮ ਕਰਕੇ ਹੀ, ਯਾਨੀ ਕਿ ਸ਼ਰਟ ਪੂਰੀ ਸਟਿਚ ਕਰਕੇ ਹੀ ਫੇਰ ਉੱਠਾਂਗੀ, ਫਿਰ ਆਪਣੀ ਗੋਲੀ ਵਗੈਰਾ ਲਵਾਂਗੀ ਅਤੇ ਫਿਰ ਆਪਣਾ ਬਾਅਦ 'ਚ ਵੀ ਚਲੋ ਨਹਾਵਾਂ ਧੋਵਾਂਗੀ, ਹੈ ਨਾ, ਸ਼ਰਟ ਰੈਡੀ ਕਰਕੇ। ਉਹੀ ਗੱਲ, ਜਦੋਂ ਕੰਮ ਨੇ ਜਦੋਂ ਹੋਣਾ ਹੁੰਦਾ ਨਾ ਉਹੀ ਹੁੰਦਾ ਹੁੰਦਾ, ਕਾਹਲੀ ਦੇ ਅੱਗੇ ਟੋਏ ਟੋਏ ਨੇ। ਮੈਂ ਇੰਨੀ ਸਾਜਰੇ ਸਾਜਰੇ ਅੱਜ ਕੰਮ ਨਿਬੇੜੇ ਸੀਗੇ ਵੀ ਚਲੋ ਹੈ ਨਾ ਫਟਾਫਟ ਸ਼ਰਟ ਰੈਡੀ ਹੋ ਜੂਗੀ। ਇੱਥੇ ਟਾਈਮ ਪਤਾ ਕਿੰਨਾ ਹੋ ਗਿਆ ਸੀਗਾ? ਤਿੰਨ ਵੱਜ ਗਏ ਸੀਗੇ। ਉਹ ਇਸ ਕਰਕੇ ਵੱਜ ਗਏ ਕਿਉਂਕਿ ਪਹਿਲਾਂ ਤਾਂ ਮੈਨੂੰ ਘੰਟਾ ਤਾਂ ਮਸ਼ੀਨ ਦੀ ਸੈਟਿੰਗ ਕਰਨ 'ਚ ਉੱਧਰਲੇ ਰੂਮ 'ਚ ਲੱਗ ਗਏ ਸੀਗੇ, ਲਾਈਟ ਗਈ ਹੋਈ ਸੀਗੀ, ਹੈ ਨਾ।
ਤਾਂ ਕਰਕੇ। ਤੇ ਚਲੋ ਜੀ ਫਰੈਂਡ, ਇੱਥੇ ਆਪਣੀ ਸ਼ਰਟ ਹੋ ਗਈ ਰੈਡੀ ਤੇ ਇਸ ਤੋਂ ਬਾਅਦ ਫਿਰ ਮੈਂ ਆਪਣਾ ਨਹਾ ਧੋ ਕੇ ਹੈ ਨਾ ਲਾਈਨਿੰਗ ਵਾਲੀ ਸ਼ਰਟ ਸਟਿਚ ਕਰਾਂਗੀ। ਤੇ ਓਕੇ, ਟਾਟਾ, ਬਾਏ ਬਾਏ। ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ